ਮਹਾਰਾਸ਼ਟਰ ਤੋਂ ਅੰਮ੍ਰਿਤਸਰ ਜਾ ਰਿਹਾ ਕੇਲਿਆਂ ਨਾਲ ਭਰਿਆ ਹੋਇਆ ਟਰੱਕ ਫਿਰੋਜ਼ਪੁਰ ਕਿਲੇ ਵਾਲੇ ਚੌਂਕ ਨੇੜੇ ਆਰਮੀ ਦੇ ਪਾਰਕ ਵਿੱਚ ਜਾ ਪਲਟਿਆ। ਸੜਕ ਪਾਰ ਕਰ ਰਹੇ ਚਾਰ ਲੋਕਾਂ ਨੂੰ ਬਚਾਉਣ ਸਮੇਂ ਹੋਇਆ ਬੇਕਾਬੂ, ਜਾਨੀ ਨੁਕਸਾਨ ਤੋਂ ਰਿਹਾ ਬਚਾਅ, ਲੱਖਾਂ ਰੁਪਏ ਦਾ ਹੋਇਆ ਨੁਕਸਾਨ। ਇੱਕ ਹਫ਼ਤਾ ਪਹਿਲਾਂ ਵੀ ਇਸ ਜਗ੍ਹਾ ਤੇ ਪਲਟਿਆ ਸੀ ਟਰੱਕ, ਜਿਸ ਵਿੱਚ ਇੱਕ ਡਰਾਈਵਰ ਦੀ ਮੌਤ ਹੋ ਗਈ ਸੀ। ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਕਈ ਹਾਦਸਿਆਂ ਦੇ ਬਾਅਦ ਵੀ ਇਸ ਜਗ੍ਹਾ ਤੇ ਨਹੀਂ ਲਗਾਇਆ ਗਿਆ ਕੋਈ ਸਾਈਨ ਬੋਰਡ। ਮਹਾਰਾਸ਼ਟਰਾ ਤੋਂ ਕੇਲਾ ਲੈ ਕੇ ਜਾ ਰਹੇ ਅੰਮ੍ਰਿਤਸਰ ਟਰੱਕ ਜੋ ਕਿ ਬੇਕਾਬੂ ਹੋ ਕੇ ਆਰਮੀ ਪਾਰਕ ਦੇ ਵਿੱਚ ਜਾ ਪਲਟਿਆ, ਜਿਸ ਨਾਲ ਟਰੱਕ ਅਤੇ ਉਸ ਵਿੱਚ ਲੱਦਿਆ ਹੋਇਆ ਕੇਲਾ ਨੁਕਸਾਨਿਆ ਗਿਆ, ਪਰ ਪਰਮਾਤਮਾ ਦੀ ਕਿਰਪਾ ਨਾਲ ਡਰਾਈਵਰ ਦੀ ਜਾਨ ਬਚ ਗਈ। ਡਰਾਈਵਰ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਰਾਤ ਦੇ ਕਰੀਬ ਸਾਢੇ ਤਿੰਨ ਵਜੇ ਉਹ ਜਦ ਮਹਾਰਾਸ਼ਟਰਾ ਤੋਂ ਅੰਮ੍ਰਿਤਸਰ ਜਾ ਰਿਹਾ ਸੀ ਤਾਂ ਫਿਰੋਜ਼ਪੁਰ ਆਰਮੀ ਪਾਰਕ ਦੇ ਨੇੜੇ ਸੜਕ ਕ੍ਰਾਸ ਕਰ ਰਹੇ ਚਾਰ ਲੋਕ ਇੱਕਦਮ ਸੜਕ ਦੇ ਵਿਚਾਲੇ ਆ ਗਏ, ਜਿਨ੍ਹਾਂ ਨੂੰ ਬਚਾਉਣ ਦੇ ਚੱਕਰ ਵਿੱਚ ਟਰੱਕ ਨੂੰ ਜਦ ਉਸ ਵੱਲੋਂ ਕੱਟਿਆ ਗਿਆ ਤਾਂ ਟਰੱਕ ਬੇਕਾਬੂ ਹੋ ਕੇ ਪਾਰਕ ਵਿੱਚ ਜਾ ਪਲਟਿਆ। ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮਾਲੀ ਲੱਖਾਂ ਦਾ ਨੁਕਸਾਨ ਹੋ ਗਿਆ, ਜੋ ਕਿ ਕੇਲਾ ਇਸ ਟਰੱਕ ਦੇ ਵਿੱਚ ਲੱਦਿਆ ਹੋਇਆ ਸੀ, ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਆ ਰਹੀ ਚੱਲ।
ਨਾਮ ਕੀ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ।
ਸੰਦੀਪ, ਤੁਸੀਂ ਡਰਾਈਵਰ ਹੋ?
ਹਾਂਜੀ ਸਰ।
ਹੈਂ?
ਹਾਂਜੀ।
ਗੱਡੀ ਕਿੱਥੋਂ ਆ ਰਹੀ?
ਇਹ ਗੱਡੀ ਮਹਾਰਾਸ਼ਟਰ ਤੋਂ ਆ ਰਹੀ ਜੀ, ਜਲਗਾਉਂ ਤੋਂ। ਹਾਂਜੀ, ਅੰਮ੍ਰਿਤਸਰ ਦਾ ਇਹ ਮਾਲ।
ਹਾਂ, ਕੀ ਹੈ ਸੀ ਭਰਿਆ?
ਹਾਂਜੀ। ਕੇਲਾ।
ਲੈ ਕੇ ਕਿੱਥੇ ਜਾਣਾ?
ਇਹ ਅੰਮ੍ਰਿਤਸਰ।
ਅੰਮ੍ਰਿਤਸਰ ਜਾਣਾ।
ਹਾਂਜੀ।
ਤੇ ਕੀ ਹੋਇਆ?
ਇਹ ਸਰ ਸਵੇਰੇ ਸਾਢੇ ਕੁ ਤਿੰਨ ਵਜੇ ਇੱਥੇ ਆ ਕੇ ਤੇ ਇੱਥੇ ਬੰਦੇ ਬੈਠੇ ਦਿਖਾਈ ਦਿੱਤੇ ਮੈਨੂੰ। ਹਾਂਜੀ, ਮੈਂ ਸੋਚਿਆ ਕਿ ਸ਼ਰਧਾਲੂ ਬੈਠੇ ਨੇ, ਆਪਣਾ ਟਾਈਮ ਚੱਲਣ ਡਿਆ ਹੈ ਮੇਲੇ ਦਾ, ਤੇ ਉਹ ਗੱਡੀ ਜਦੋਂ ਆ ਗਈ ਹੈ ਸਾਹਮਣੇ ਤੇ ਉੱਠ ਕੇ ਤੇ ਉਹ ਰੋਡ ਦੀ ਦੂਜੀ ਸਾਈਡ ਰੋਡ ਦੇ ਵਿੱਚ ਹੀ ਪਾਰ ਕਰਨ ਲੱਗ ਗਏ।
ਹੂੰ
ਬਸ ਉਹਨਾਂ ਨੂੰ ਬਚਾਉਣ ਦੇ ਨਾਲ ਗੱਡੀ ਜਿਹੜੀ ਆ ਬੈਲੈਂਸ ਵਿਗੜ ਗਿਆ।
ਥੋੜ੍ਹੇ ਕੇ ਬੰਦੇ ਬੈਠੇ ਸੀ?
ਹਾਂਜੀ, ਚਾਰ ਬੰਦੇ ਬੈਠੇ।
ਉਹਨਾਂ ਨੂੰ ਬਚਾਉਂਦੇ
ਉਹਨਾਂ ਨੂੰ ਬਚਾਉਣ ਕਰਕੇ ਗੱਡੀ ਮੇਰੀ ਜਿਹੜੀ ਆ ਕੰਟਰੋਲ ਤੋਂ ਬਾਹਰ ਹੋ ਗਈ।
ਸੰਤੁਲਨ ਵਿਗੜ ਗਿਆ?
ਹਾਂਜੀ।
ਫੇਰ ਰਫਤਾਰ ਸੀਗੀ ਕਿ?
ਨਹੀਂ, ਰਫਤਾਰ ਤੇ ਪੰਜਾਹ ਕੁ ਤੇ ਪੰਜਾਹ ਪਚਵੰਜਾ ਦੇ। ਹਾਂਜੀ, ਨਾਰਮਲ।
ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਨੁਕਸਾਨ ਤੇ ਸਰ ਹੁਣ ਦੇਖਦੇ ਹਾਂ ਜੀ, ਗੱਡੀ ਸਿੱਧੀ ਕਰਾਂਗੇ ਫਿਰ ਪਤਾ ਲੱਗੇਗਾ ਜੀ।
ਗੱਡੀ ਕਾਫੀ ਜ਼ਿਆਦਾ।
ਹਾਂਜੀ, ਹਾਂ ਤੇ ਹੈ ਜੀ। ਹਾਂਜੀ।
ਹੁਣ ਕੋਈ ਕਾਰਵਾਈ ਦੀ ਕੋਈ ਪਤਾ ਇਹਦੇ ਚ ਕੋਈ ਹੈ ਤਾਂ ਨਹੀਂ ਸੀ?
ਕਾਰਵਾਈ ਸਰ ਨਹੀਂ ਸਰ, ਬਾਕੀ ਤੇ ਨੁਕਸਾਨ ਇਹੀ ਆ ਜਿਹੜਾ ਗੱਡੀ ਦਾ ਹੈ, ਬਾਕੀ ਬਚਾਅ ਹੋ ਗਿਆ ਆਪਣਾ, ਸੱਟ ਫੇਟ ਨਹੀਂ ਲੱਗੀ।
सर, मेरा नाम गंगा सिंह है और यहीं पर हमारे ये क्या आर्मी कैंप के अंदर आता है, ठीक है।
क्या?
बात ये रही बात है, यहाँ कोई प्रशासन वगैरह किसी का या कोई रोड डिवाइड कुछ ऐसा कोई सेफ्टी नहीं लगा रखा है ताकि जिससे बंदा क्या दूर से आता है उसको नजर नहीं आ पाता है। लेकिन हमने अपनी कुछ कार्य करके ये लाइटें लगा रखी है, ये लाइट लगा रखी है और यहाँ पर लाइट लगा रखी है, ताकि हम तो ये चाह रहे हैं इस रोड पर कोई एक्सीडेंट ना हो। जब भी एक्सीडेंट होता है हम कोशिश करते हैं बंदों को जल्दी जल्दी अपने उपचार के लिए बंदा भेज देते हैं।
ये रोड रोड वाले ने कुछ नहीं लगाया हुआ।
सर, रोड वोड कुछ नहीं लगाते हैं यहाँ कहने कोई लाइट जलती है किसी, आप देख लेना यहाँ पर फिरोजपुर के अंदर किसी के ऊपर लाइट नहीं है ना कोई बात है। अगर बंदा देख नहीं कुछ नहीं कर पाता। ये लाइट भी हमने लगा रखी है, गवर्नमेंट कुछ नहीं लगा है यहाँ पर, कुछ नहीं है सर, ये हमने लगा रखा है।
ये हादसे कितने के यहाँ हो रहे हैं?
ये सर पिछले तेरह तारीख को हुआ था और आज छब्बीस तीन बजे, सुबह तीन बजे हुआ, मॉर्निंग में सुबह तीन बजे हुआ।
आज फिर सुबह हो गया, वो भी पहले ट्रक पलटा था, आपका भी नुकसान हुआ।
वो ट्रक पलटा था, ये ट्रक पलटा। अभी हमारा सब देखो गन टूटी है, गन भी चली गई, गन टूट गई है। हमने डेमोलेशन लगा रखा था कि बंदों को थोड़ा लगे पट्टे के हिसाब से, लेकिन वो भी तोड़ के ले जाती। हम भी क्या कर सकते हैं, हमारे पास कौन सा फंड है जो भी आए दूसरे को दे।
आप यहाँ बनाते रहते हैं, नुकसान वो है नहीं रहा।
अब नुकसान तो सर अभी क्या कर सकते हैं, अभी हो ही रहा है।
तो सरकार को सोचना चाहिए।
सरकार ने कुछ करना ही चाहिए, मत बोलता कि कम से कम रोड चौड़ी कर दो या हो सकता कुछ सेफ्टी डिवाइडर लगा दो ताकि बंदा कुछ किसी की जान बान बचे वही बहुत ठीक है। कम से कम बंदे की जान बचे वही बहुत है। बाकी तो हम क्या कह सकते हैं, ये हमारे पर ड्यूटी है हमारी।
आप यहाँ क्या करते हैं?
हाँ।
ਨਾਮ ਹੈ ਤੇ ਕਿੱਥੋਂ ਦਾ ਰਹਿਣ ਵਾਲਾ?
ਮੇਰਾ ਨਾਮ ਜੀ ਰਾਜਕੁਮਾਰ, ਪਿੰਡ ਖਿਲਚੀਆਂ ਦਾ ਰਹਿਣ ਵਾਲਾ।
ਇੱਕ ਵਾਰ ਇਹ ਜਿਹੜਾ ਹਾਦਸਾ ਹੋਇਆ ਤੇ ਅੱਜ ਕਿੰਨੇ ਕਿੰਨੇ ਦਿਨ ਪਹਿਲਾਂ ਵੀ ਹੋਇਆ?
ਆ ਥੋੜੇ ਦਿਨ ਪਹਿਲਾਂ ਵੀ ਇੱਕ ਹਾਦਸਾ ਹੋਇਆ ਸੀ, ਉਹ ਡਰਾਈਵਰ ਦਾ ਵਿਚਾਰਾ ਮਰ ਗਿਆ ਸੀ। ਔਰ ਇਹ ਰੋਡ ਤੇ ਡਿਵਾਈਡਰ ਵੀ ਨਹੀਂ ਨਾ ਲੱਗਾ, ਦਿਖਦਾ ਨਹੀਂ ਨਾ, ਰੋਡ ਵਾਲਿਆਂ ਨੇ ਲਗਾਇਆ ਸੀ। ਇਹਦੇ ਕਾਰਨ ਦੂਸਰਾ ਹਾਦਸਾ ਫੇਰ ਹੋ ਗਿਆ ਜੀ।
ਇਹ ਸੜਕ ਵਾਲਿਆਂ ਦੀ ਕੋਈ ਅਣਗਹਿਲੀ ਕਾਰਨ ਜਿਹੜੇ ਲਗਾਇਆ ਨਹੀਂ ਅਜੇ ਤੱਕ?
ਇਹ ਸੜਕ ਵਾਲਿਆਂ ਦੀ ਅਣਗਹਿਲੀ ਕਾਰਨ ਹੀ ਹੁੰਦਾ ਪਿਆ ਜੀ ਐਕਸੀਡੈਂਟ। ਹਾਂਜੀ।
ਸਾਈਨ ਬੋਰਡ ਨਹੀਂ ਹੈ?
ਹਾਂਜੀ, ਸਾਈਨ ਬੋਰਡ ਨਹੀਂ ਇੱਥੇ ਲੱਗਾ ਹੋਇਆ ਇਸ ਇਹਦੀ ਵਜ੍ਹਾ ਨਾਲ।
ਪਤਾ ਨਹੀਂ ਲੱਗ ਲੱਗਦਾ ਨਹੀਂ ਪਤਾ ਕਿਸੇ ਨੂੰ?
ਨਹੀਂ ਜੀ ਨਹੀਂ, ਇਹਦੀ ਵਜ੍ਹਾ ਨਾਲ ਹੀ ਐਕਸੀਡੈਂਟ ਦੁਬਾਰਾ ਐਕਸੀਡੈਂਟ ਹੁੰਦੇ ਪਏ ਫਿਰ।
ਨਹੀਂ, ਸਰਕਾਰ ਤਾਂ ਟੈਕਸ ਵੀ ਲੈਂਦੀ ਹੈ, ਬਾਵਜੂਦ ਹੀ
लाइट तो नहीं लगा सरकार, तो ये लाइट भी सेफ्टी नहीं लगा रखा
ਹਾਂਜੀ।
ਉਹਦੇ ਬਾਵਜੂਦ ਵੀ ਜਿਹੜੇ ਸਾਈਨ ਬੋਰਡ ਜਿਹੜੇ
ਸ- ਹਾਂਜੀ, ਸਰਕਾਰ ਤਾਂ ਟੈਕਸ ਲੈਂਦੀ ਵੀ ਹਾਂਜੀ, ਪਰ ਸਾਈਨ ਬੋਰਡ ਤਾਂ ਫਿਰ ਵੀ ਨਹੀਂ ਨਾ ਲੱਗਾ ਹੋਇਆ ਹਨਾ।
ਚਾਹੀਦਾ।
ਹਾਂਜੀ, ਸਾਈਨ ਬੋਰਡ ਤਾਂ ਜ਼ਰੂਰੀ ਚਾਹੀਦਾ ਜੀ ਇੱਥੇ ਤਾਂ।
वो जो सर आर्मी वाला लगाया।
ਹਾਂ।